ਅਗਸਤ ਮਹੀਨੇ ਵਿੱਚ ਅਜਨਾਲਾ ਦੇ ਰਾਵੀ ਦਰਿਆ ਦਾ ਗੋਨੇਵਾਲ ਤੋਂ ਤੁਸੀਂ ਬੰਨ੍ਹ ਟੁੱਟਣ ਤੋਂ ਬਾਅਦ ਹਲਕਾ ਅਜਨਾਲਾ ਦੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਜਾਂਦੀ ਹੈ। ਘਰਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈ ਤੇ ਸੈਂਕੜੇ ਜਾਨਵਰਾਂ ਦੀ ਹੜ੍ਹਾਂ ਦੇ ਪਾਣੀ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਥੇ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸਿੱਖ ਜਥੇਬੰਦੀਆਂ, ਐਨਜੀਓ ਅਤੇ ਵੱਖ-ਵੱਖ ਸੰਪਰਦਾਵਾਂ ਵੱਲੋਂ ਗਰਾਊਂਡ ਜ਼ੀਰੋ ਤੋਂ ਪਹੁੰਚ ਕੇ ਰਾਹਤ ਕੈਂਪ ਤੇ ਮੈਡੀਕਲ ਕੈਂਪ ਲਗਾਏ ਗਏ। ਦੋ ਸਤੰਬਰ ਨੂੰ ਵਿਸ਼ਵ ਮਾਨਵ ਰੂਹਾਨੀ ਕੇਂਦਰ ਵੱਲੋਂ ਬਾਬਾ ਬੁੱਢਾ ਸਾਹਿਬ ਸਮਾਧਾਂ ਦੇ ਨਜ਼ਦੀਕ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਜਿਸ ਵਿੱਚ ਤਕਰੀਬਨ ਢਾਈ ਮਹੀਨੇ ਬਾਅਦ ਸਮਾਪਤੀ ਕਰ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਵਿਸ਼ਵ ਮਾਨਵ ਰੂਹਾਨੀ ਕੇਂਦਰ ਦੇ ਮੈਂਬਰਾਂ ਨੇ ਕਿਹਾ ਕਿ ਜਦੋਂ ਰਾਮਦਾਸ ਖੇਤਰ ਵਿੱਚ ਹੜ੍ਹਾਂ ਦੀ ਸ਼ੁਰੂਆਤ ਹੁੰਦੀ ਹੈ ਤਾਂ ਸਾਡੀ ਸੰਸਥਾ ਵੱਲੋਂ ਇੱਥੇ ਪਹੁੰਚ ਕੇ ਮੈਡੀਕਲ ਕੈਂਪ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਉਹਨਾਂ ਅੱਗੇ ਦੱਸਿਆ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਰੋਜ਼ਾਨਾ ਪੰਜ ਸੌ ਤੋਂ ਸੱਤ ਸੌ ਮਰੀਜ਼ ਇੱਥੇ ਆਪਣਾ ਚੈੱਕਅਪ ਕਰਵਾ ਕੇ ਮੁਫਤ ਦਵਾਈ ਲੈ ਕੇ ਜਾਂਦੇ ਸਨ ਅਤੇ ਹੁਣ ਦੀ ਰੋਜ਼ਾਨਾ ਦੋ ਸੌ ਤੋਂ ਢਾਈ ਸੌ ਮਰੀਜ਼ਾਂ ਇੱਥੇ ਦਵਾਈ ਲੈਣ ਪਹੁੰਚਦੇ ਹਨ। ਹੁਣ ਅੱਗੇ ਕਿਹਾ ਕਿ ਹੁਣ ਅਸੀਂ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਅਸੀਂ ਇਸ ਕੈਂਪ ਦੀ ਸਮਾਪਤੀ ਕਰ ਰਹੇ ਹਾਂ, ਕਿਉਂਕਿ ਹੁਣ ਲੋਕਾਂ ਦਾ ਇੱਥੇ ਜਨ ਜੀਵਨ ਆਮ ਦੀ ਤਰ੍ਹਾਂ ਚੱਲ ਰਿਹਾ। ਉਹਨਾਂ ਅੱਗੇ ਕਿਹਾ ਕਿ ਭਵਿੱਖ ਵਿੱਚ ਜੇਕਰ ਪ੍ਰਸ਼ਾਸਨ ਵੱਲੋਂ ਜਾਂ ਹਲਕੇ ਦੇ ਲੋਕਾਂ ਵੱਲੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਲਗਾਈ ਜਾਂਦੀ ਹੈ ਤਾਂ ਸਾਡੀ ਸੰਸਥਾ ਸੇਵਾ ਲਈ ਤਿਆਰ ਰਹੇਗੀ।
ਨਾਮ ਹੈ ਤੁਹਾਡਾ, ਕਿੰਨੇ ਸਮੇਂ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ। ਅਸੀਂ ਸੰਸਥਾ ਨਾਲ ਪਿਛਲੇ ਚਾਲੀ ਕੁ ਸਾਲ ਤੋਂ ਜੁੜੇ ਹਾਂ ਜੀ ਔਰ ਜਿਹੜਾ ਮਿਸ਼ਨ ਹੈ, ਇਹ ਸੇਵਾ ਔਰ ਸਿਮਰਨ ਦਾ ਮਿਸ਼ਨ ਹੀ ਹੈ ਔਰ ਇਹ ਵੀ ਜੋ ਕੈਂਪ ਹੈ, ਇਹ ਵੀ ਸੇਵਾ ਭਾਵਨਾ ਨਾਲ ਲੱਗਾ ਸੀ ਔਰ ਅੱਜ ਜਦੋਂ ਪ੍ਰਸ਼ਾਸਨ ਨੇ ਮਤਲਬ ਇਹ ਲੋੜ ਸਮਝੀ ਆ ਕਿ ਸ਼ਾਇਦ ਹੁਣ ਬਹੁਤੀ ਜ਼ਰੂਰਤ ਨਹੀਂ, ਮਤਲਬ ਆਮ ਜੀਵਨ ਜਿਹੜਾ ਵਾ ਉਹ ਬਿਲਕੁਲ ਨਾਰਮਲ ਹੋ ਗਿਆ, ਤੋ ਇਸ ਕਰਕੇ ਗੁਰੂ ਮਹਾਰਾਜ ਦੀ ਇਜਾਜ਼ਤ ਨਾਲ ਔਰ ਮਿਸ਼ਨ ਦੀ ਸਲਾਹ ਦੇ ਨਾਲ ਅਸੀਂ ਇਹ ਮਿਸ਼ਨ ਅ, ਜਿਹੜਾ ਵਾ ਕੈਂਪ ਅੱਜ ਇਹਨੂੰ ਸਮਾਪਤੀ ਵੱਲ ਜਾ ਰਹੇ ਹਾਂ।
ਕਿੰਨਾ ਸਮਾਂ ਅੰਕਲ ਚੱਲਿਆ ਜੀ?
ਇਹ ਲਗਭਗ ਢਾਈ ਮਹੀਨੇ ਚੱਲਿਆ ਜੀ, ਦੋ ਸਤੰਬਰ ਤੋਂ ਲੈ ਕੇ ਤੇ ਅੱਜ ਤੱਕ ਇਹ ਚੱਲਿਆ ਜੀ।
ਹੋਰਨਾਂ ਸੰਸਥਾਵਾਂ ਨੇ ਵੀ ਸੇਵਾ ਨਿਭਾਈ, ਪਰ ਜਿਹੜਾ ਤੁਹਾਡਾ ਕੈਂਪ ਆ, ਸਭ ਤੋਂ ਜ਼ਿਆਦਾ ਸਮਾਂ ਇਹਨੇ ਸੇਵਾ ਕੀਤੀ ਇੱਥੇ।
ਦੇਖੋ ਜੀ, ਅਸੀਂ ਜਦੋਂ ਵੀ ਸਟਾਰਟ ਕੀਤਾ ਸੀ, ਉਹ ਪ੍ਰਸ਼ਾਸਨ ਦੀ ਇਜਾਜ਼ਤ ਨਾਲ ਕੀਤਾ ਸੀ ਔਰ ਆਪਣੇ ਗੁਰੂ ਮਹਾਰਾਜ ਦੀ ਮਤਲਬ ਅ, ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੁਰੂ ਕੀਤਾ ਸੀ ਔਰ ਅੱਜ ਪ੍ਰਸ਼ਾਸਨ ਨੇ ਜਦੋਂ ਇਹ ਲੋੜ ਮਹਿਸੂਸ ਕੀਤੀ ਆ ਕਿ ਹੁਣ ਕੋਈ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਕਿ ਨਾਰਮਲ ਪੋਜੀਸ਼ਨ ਹੋ ਗਈ ਆਮ ਜਨਜੀਵਨ ਦੀ, ਔਰ ਗੁਰੂ ਮਹਾਰਾਜ ਦੀ ਵੀ ਇਹੋ ਹੀ ਆ ਕਿ ਹੁਣ ਜਿਹੜਾ ਵਾ ਜੇ ਨਹੀਂ ਪ੍ਰਸ਼ਾਸਨ ਨੂੰ ਲੋੜ ਤੇ ਫਿਰ ਆਪਾਂ ਇਹਨੂੰ ਸਮਾਪਤ ਕਰ ਦਈਏ।
ਅੰਕਲ ਜੀ, ਕੀ ਨਾਮ ਹੈ ਤੁਹਾਡਾ, ਕਿੰਨੇ ਸਮੇਂ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ। ਅਸੀਂ ਸੰਸਥਾ ਨਾਲ ਪਿਛਲੇ ਚਾਲੀ ਕੁ ਸਾਲ ਤੋਂ ਜੁੜੇ ਹਾਂ ਜੀ, ਔਰ ਜਿਹੜਾ ਮਿਸ਼ਨ ਹੈ ਇਹ ਸੇਵਾ ਔਰ ਸਿਮਰਨ ਦਾ ਮਿਸ਼ਨ ਹੀ ਹੈ, ਔਰ ਇਹ ਵੀ ਜੋ ਕੈਂਪ ਹੈ ਇਹ ਵੀ ਸੇਵਾ ਭਾਵਨਾ ਨਾਲ ਲੱਗਾ ਸੀ। ਔਰ ਅੱਜ ਜਦੋਂ ਪ੍ਰਸ਼ਾਸਨ ਨੇ ਮਤਲਬ ਇਹ ਲੋੜ ਸਮਝੀ ਆ ਕਿ ਸ਼ਾਇਦ ਹੁਣ ਬਹੁਤੀ ਜ਼ਰੂਰਤ ਨਹੀਂ, ਮਤਲਬ ਆਮ ਜੀਵਨ ਜਿਹੜਾ ਵਾ ਉਹ ਬਿਲਕੁਲ ਨਾਰਮਲ ਹੋ ਗਿਆ, ਤੋ ਇਸ ਕਰਕੇ ਗੁਰੂ ਮਹਾਰਾਜ ਦੀ ਇਜਾਜ਼ਤ ਨਾਲ ਔਰ ਮਿਸ਼ਨ ਦੀ ਸਲਾਹ ਦੇ ਨਾਲ ਅਸੀਂ ਇਹ ਮਿਸ਼ਨ ਜਿਹੜਾ ਵਾ ਕੈਂਪ ਅੱਜ ਇਹਨੂੰ ਸਮਾਪਤੀ ਵੱਲ ਜਾ ਰਹੇ ਹਾਂ।
ਕਿੰਨਾ ਸਮਾਂ ਅੰਕਲ ਚੱਲਿਆ ਜੀ?
ਇਹ ਲਗਭਗ ਢਾਈ ਮਹੀਨੇ ਚੱਲਿਆ ਜੀ, ਦੋ ਸਤੰਬਰ ਤੋਂ ਲੈ ਕੇ ਤੇ ਅੱਜ ਤੱਕ ਇਹ ਚੱਲਿਆ ਜੀ।
ਹੋਰਨਾਂ ਸੰਸਥਾਵਾਂ ਨੇ ਵੀ ਸੇਵਾ ਨਿਭਾਈ, ਪਰ ਜਿਹੜਾ ਤੁਹਾਡਾ ਕੈਂਪ ਆ ਸਭ ਤੋਂ ਜ਼ਿਆਦਾ ਸਮਾਂ ਇਹਨੇ ਸੇਵਾ ਕੀਤੀ ਇੱਥੇ।
ਦੇਖੋ ਜੀ, ਅਸੀਂ ਜਦੋਂ ਵੀ ਸਟਾਰਟ ਕੀਤਾ ਸੀ ਉਹ ਪ੍ਰਸ਼ਾਸਨ ਦੀ ਇਜਾਜ਼ਤ ਨਾਲ ਕੀਤਾ ਸੀ ਔਰ ਆਪਣੇ ਗੁਰੂ ਮਹਾਰਾਜ ਦੀ ਮਤਲਬ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੁਰੂ ਕੀਤਾ ਸੀ। ਔਰ ਅੱਜ ਪ੍ਰਸ਼ਾਸਨ ਨੇ ਜਦੋਂ ਇਹ ਲੋੜ ਮਹਿਸੂਸ ਕੀਤੀ ਆ ਕਿ ਹੁਣ ਕੋਈ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਕਿ ਨਾਰਮਲ ਪੋਜੀਸ਼ਨ ਹੋ ਗਈ ਆਮ ਜਨਜੀਵਨ ਦੀ, ਔਰ ਗੁਰੂ ਮਹਾਰਾਜ ਦੀ ਵੀ ਇਹੋ ਹੀ ਆ ਕਿ ਹੁਣ ਜਿਹੜਾ ਵਾ ਜੇ ਨਹੀਂ ਪ੍ਰਸ਼ਾਸਨ ਨੂੰ ਲੋੜ ਤੇ ਫਿਰ ਆਪਾਂ ਇਹਨੂੰ ਸਮਾਪਤ ਕਰ ਦਈਏ।
ਕਹਿਣਾ ਚਾਹੁੰਦੇ ਹੋ, ਕਿੰਨੇ ਕੁ ਪੇਸ਼ੈਂਟਸ ਆਉਂਦੇ ਸੀ, ਜ਼ਿਆਦਾ ਪੇਸ਼ੈਂਟ ਕਿਹੜੇ ਆਉਂਦੇ ਸੀ ਤੁਹਾਡੇ ਕੋਲ, ਘੱਟ?
ਅ, ਸਾਡੇ ਕੋਲ ਡੇਲੀ ਛੇ ਤੋਂ ਸੱਤ ਸੌ ਪੇਸ਼ੈਂਟ ਆ ਰਹੇ ਸੀ। ਮੋਸਟਲੀ ਪੇਸ਼ੈਂਟਸ ਸਕਿਨ ਡਿਜ਼ੀਜ਼ਸ ਨਾਲ ਰਿਲੇਟਡ ਸੀ, ਜੈਸੇ ਫੰਗਲ ਇਨਫੈਕਸ਼ਨਸ। ਆਫਟਰ that ਹੁਣ ਕੋਲਡ, ਕਫ ਐਂਡ ਫੀਵਰ ਦੇ ਪੇਸ਼ੈਂਟਸ ਆ ਰਹੇ ਜੀ ਜ਼ਿਆਦਾ।
ਤਾਂ ਸਰ, ਹੁਣ ਤੁਸੀਂ ਅੱਜ ਵਾਈਂਡ ਅਪ ਕੀਤਾ ਆ, ਤਾਂ ਜਿਹੜੇ ਪੇਸ਼ੈਂਟਸ ਆ ਰਹੇ ਸੀ ਕਿਤੇ ਨਾ ਕਿਤੇ ਫੀਲ ਕਰਦੇ ਕਿ ਤੁਸੀਂ ਜਾ ਰਹੇ ਹੋ?
ਦੇਖੋ ਜੀ, ਜ਼ਰੂਰ ਫੀਲ ਕਰਦੇ ਆ ਜੀ। ਅ, ਹਮੇਸ਼ਾ ਅ, ਹਰ ਇੱਕ ਦੀ ਦਿਲੀ ਸਾਂਝ ਪੈ ਜਾਂਦੀ। ਇੰਨਾ ਲੰਬਾ ਸਮਾਂ ਅਸੀਂ ਇੱਥੇ ਰਹੇ ਹਾਂ ਅਤੇ ਹਰ ਇੱਕ ਨੂੰ ਮਹਿਸੂਸ ਹੋ ਰਿਹਾ ਜੀ।
ਨਾਮ, ਸੰਸਥਾ ਦਾ ਨਾਮ, ਅੱਜ ਵਾਈਂਡ ਅਪ ਕਰਕੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਸੁਖਜਿੰਦਰਪਾਲ ਸਿੰਘ ਹੈ ਜੀ। ਸਾਡੀ ਸੰਸਥਾ ਵਿਸ਼ਵ ਮਾਨਵ ਰੂਹਾਨੀ ਕੇਂਦਰ, ਡਿਸਟ੍ਰਿਕਟ ਪੰਚਕੂਲਾ, ਸਟੇਟ ਹਰਿਆਣਾ ਤੋਂ ਅਸੀਂ ਆਏ ਹੋਏ ਹਾਂ ਜੀ। ਦੋ ਸਤੰਬਰ ਤੋਂ ਸਾਡਾ ਜਿਹੜਾ ਮਤਲਬ ਫ੍ਰੀ ਆਫ ਕੋਸਟ ਜਿਹੜਾ ਮੈਡੀਕਲ ਕੈਂਪ ਲੱਗਾ ਹੋਇਆ ਜੀ। ਅੱਜ ਤਕਰੀਬਨ ਢਾਈ ਮਹੀਨੇ ਹੋ ਗਏ ਜੀ ਸਾਨੂੰ ਇੱਥੇ ਆਇਆ ਹੋਇਆ ਨੂੰ, ਤੇ ਸਾਡਾ ਜਿਹੜਾ ਮਤਲਬ ਚੌਵੀ ਆਵਰ ਜਿਹੜਾ ਹੈ, ਵਿਸ਼ਵ ਮਾਨਵ ਰੂਹਾਨੀ ਕੇਂਦਰ ਨੇ ਇਹ ਸੇਵਾਵਾਂ ਦਿੱਤੀਆਂ ਜੀ।
ਤਾਂ ਸਰ, ਅੱਜ ਜਾ ਰਹੇ ਹੋ, ਲੋਕਾਂ ਨੂੰ ਕਿੰਨਾ ਕੁ ਜਿਹੜਾ ਮਹਿਸੂਸ ਹੋ ਰਿਹਾ ਕਿ ਇੱਥੋਂ ਤੁਸੀਂ ਵਾਈਂਡ ਅਪ ਕਰਕੇ ਜਾ ਰਹੇ ਹੋ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤੁਸੀਂ ਇੱਥੇ ਸੇਵਾਵਾਂ ਨਿਭਾਈਆਂ?
ਬਿਲਕੁਲ ਜੀ, ਲੋਕਾਂ ਨੂੰ ਤਾਂ ਹੈ ਹੀ, ਕਿਉਂ ਵੇਖੋ ਢਾਈ ਮਹੀਨੇ ਤੋਂ ਸੇਵਾ ਮਿਲ ਰਹੀ ਸੀ। ਅੱਜ ਤੁਹਾਨੂੰ ਪਤਾ ਮੈਡੀਸਨ ਕਿੰਨੀ ਕੋਸਟਲੀ ਆ, ਡਾਕਟਰਾਂ ਦੀ ਫੀਸਿਸ ਹੈਗੀਆਂ ਨੇ। ਉਹ ਜਿਹੜੀ ਸੇਵਾ ਸਾਡੇ ਸੰਸਥਾ ਵੱਲੋਂ ਦਿੱਤੀ ਜਾ ਰਹੀ ਸੀ, ਉਹ ਕਿਤੇ ਨਾ ਕਿਤੇ ਮਨ ਦੇ ਵਿੱਚ ਤੇ ਫਿਰ ਨਿਰਾਸ਼ਾ ਹੁੰਦੀ ਹੈ ਨਾ, ਜਦ ਇੰਨਾ ਟਾਈਮ ਅਸੀਂ ਸਪੈਂਡ ਕਰਦੇ ਹਾਂ ਕਿਸੇ ਨਾਲ, ਫਿਰ ਉਹਨਾਂ ਨੂੰ ਕੋਈ ਸਹੂਲਤਾਂ ਮਿਲਦੀਆਂ ਜੀ।
ਤਾਂ ਭਾਜੀ, ਜੇਕਰ ਫਿਰ ਤੋਂ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਤੁਹਾਡੀ ਜਿਹੜੀ ਸੰਸਥਾ ਆ, ਹੈਲਪ ਕਰੇਗੀ?
ਬਿਲਕੁਲ ਬਿਲਕੁਲ ਜੀ, ਹਾਂ, ਕਿਸੇ ਟਾਈਮ ਵੀ ਲੋੜ ਪੈਂਦੀ ਹੈ। ਸਾਡਾ ਮਿਸ਼ਨ ਜਿਹੜਾ ਹੈ ਵਿਸ਼ਵ ਮਾਨਵ ਰੂਹਾਨੀ ਕੇਂਦਰ ਚੌਵੀ ਆਵਰ ਜਿਹੜਾ ਹੈ ਹਰ ਟਾਈਮ ਐਕਟਿਵ ਰਹਿੰਦਾ ਜੀ। ਕਿਤੇ ਵੀ ਕਿਤੇ ਪੂਰੇ ਆਲ ਓਵਰ ਇੰਡੀਆ ਕੀ ਪੂਰੇ ਵਰਲਡ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਐਸੀ ਕੋਈ ਕੁਦਰਤੀ ਆਫਤ ਆਉਂਦੀ ਹੈ, ਕੋਈ ਫਲੱਡ ਆਉਂਦੇ ਆ, ਕੋਈ ਅਗਜ਼ਨੀ ਹੁੰਦੀ ਹੈ, ਕੋਈ ਹੋਰ ਇੱਦਾਂ ਦੀ ਮਲਾਫਤ ਆਉਂਦੀ, ਤਾਂ ਉਹਦੇ ਵਿੱਚ ਸਾਡਾ ਮਿਸ਼ਨ ਜਿਹੜਾ ਅਗਾਂਹ ਵੱਧ ਕੇ ਬਿਲਕੁਲ ਜਿਹੜੀ ਸੇਵਾ ਪਾਉਂਦਾ ਜੀ।